ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸੰਗਤਾਂ ਨਾਲ ਸ਼ਹੀਦ ਬਾਬਾ ਨੌਧ ਸਿੰਘ ਜੀ ਦੇ ਇਤਿਹਾਸ ਸਾਂਝਾ ਕਰਾਂਗੇ, ਜਿਨ੍ਹਾਂ ਦਾ ਇਤਿਹਾਸ ਬਹੁਤ ਸੂਰਵੀਰਤਾ ਭਰਿਆ ਹੋਇਆ ਹੈ, ਜੋ ਕਿ ਬਾਬਾ ਦੀਪ ਸਿੰਘ ਜੀ ਦੇ ਸਮੇਂ ਤਰਨਾ ਦਲ ਦੇ ਮੀਰ ਜਥੇਦਾਰ ਸਨ। ਸਿੰਘ ਸਾਹਿਬ ਜਥੇਦਾਰ ਬਾਬਾ ਨੌਧ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਪਿੰਡ ਚੀਚਾ ਪਕਣਾ ਵਿੱਚ ਹੋਇਆ। ਬਾਬਾ ਜੀ ਦੇ ਪਿਤਾ ਦਾ ਨਾਮ ਭਾਈ ਲੱਦਾ ਸਿੰਘ ਜੀ, ਜੋ ਕਿ ਪਿੰਡ ਦੇ ਨੰਬਰਦਾਰ ਸਨ ਤੇ ਬਾਬਾ ਜੀ ਦੇ ਪਰਿਵਾਰਕ ਤੌਰ ਤੇ ਗੋਤ ਗਿੱਲ ਸੀ। ਬਾਬਾ ਨੌਧ ਸਿੰਘ ਜੀ ਸਕੇ ਦੋ ਭਰਾ ਸਨ। ਵੱਡੇ ਭਰਾਤਾ ਦਾ ਨਾਮ ਬਾਬਾ ਸੇਵਾ ਸਿੰਘ ਜੀ ਸੀ। ਰਿਸ਼ਤੇਦਾਰੀ ਵਿੱਚ ਬਾਬਾ ਨੌਧ ਸਿੰਘ ਜੀ ਦੇ ਬਾਬਾ ਦੀਪ ਸਿੰਘ ਜੀ ਵੱਡੇ ਮਾਸੀ ਦੇ ਸੁਪੁੱਤਰ ਸਨ। ਬਾਬਾ ਜੀ ਬਚਪਨ ਤੋਂ ਹੀ ਸਦਾਚਾਰੀ ਸੁਭਾਅ ਅਤੇ ਉੱਚੇ ਖਿਆਲਾਂ ਦੇ ਮਾਲਕ ਸਨ। ਜਦ ਬਾਬਾ ਨੌਧ ਸਿੰਘ ਜੀ ਨੇ ਕੁਝ ਹੋਸ਼ ਸੰਭਾਲੀ, ਤਦ ਤੋਂ ਹੀ ਆਪਣੇ ਪਿਤਾ ਜੀ ਨਾਲ ਖੇਤਾਂ ਵਿੱਚ ਹੱਥ ਵਟਾਉਣ ਲੱਗ ਪਏ। ਪਿਤਾ ਜੀ ਦੇ ਨੰਬਰਦਾਰ ਹੋਣ ਕਰਕੇ ਇਲਾਕੇ ਦੇ ਲੋਕ ਬਾਬਾ ਜੀ ਦਾ ਬੜਾ ਸਤਿਕਾਰ ਕਰਿਆ ਕਰਦੇ ਸਨ। ਬਾਬਾ ਨੌਧ ਸਿੰਘ ਜੀ ਹਮੇਸ਼ਾ ਹੀ ਇਲਾਕੇ ਦੇ ਲੋਕਾਂ ਨੂੰ ਹੱਕ ਦੀ ਕਮਾਈ ਅਤੇ ਦਸਾਂ ਨਹੁੰਆਂ ਦੀ ਕਿਰਤ ਕਰਨ ਦੀ ਪ੍ਰੇਰਨਾ ਦਿੰਦੇ ਸਨ। ਬਾਬਾ ਨੌਧ ਸਿੰਘ ਜੀ ਐਸੇ ਉੱਚੇ ਖਿਆਲਾਂ ਦੇ ਮਾਲਕ ਸਨ, ਇਸ ਕਰਕੇ ਇਲਾਕੇ ਦੇ ਲੋਕ ਬਾਬਾ ਜੀ ਦੇ ਪਾਸੋਂ ਉੱਚੀ ਸੁੱਚੀ ਪ੍ਰੇਰਨਾ ਲੈਣ ਵਾਸਤੇ ਸਦਾ ਹੀ ਲੋਚਦੇ ਰਹਿੰਦੇ ਸਨ। ਜਿਸ ਵਕਤ ਬਾਬਾ ਬੰਦਾ ਸਿੰਘ ਜੀ ਨੇ ਗਰੀਬਾਂ ਦੀ ਸਹਾਇਤਾ ਅਤੇ ਗੁਰੂ ਦੀ ਆਨ ਅਤੇ ਸ਼ਾਨ ਉੱਚਾ ਚੁੱਕਣ ਹੇਤ ਬਹਿਰਸੀ ਘਮਸਾਨ ਦੇ ਜੰਗ ਤੁਰਕਾਂ ਦੇ ਨਾਲ ਕੀਤੇ ਅਤੇ ਜ਼ਾਲਮਾਂ ਦਾ ਸਰਵਨਾਸ਼ ਕੀਤਾ, ਤਦ ਬਾਬਾ ਸੇਵਾ ਸਿੰਘ ਜੀ ਅਤੇ ਬਾਬਾ ਨੌਧ ਸਿੰਘ ਜੀ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਬੇਰਸੀ ਜੰਗੀ ਸਾਕੇ ਸੁਣ ਕੇ ਬਹੁਤ ਪ੍ਰਭਾਵਿਤ ਹੋਏ ਅਤੇ ਇੱਕ ਦਿਨ ਲਾਹੌਰ ਦੇ ਪਠਾਨ ਹਾਕਮਾਂ ਦੁਆਰਾ ਗਰੀਬਾਂ ਉੱਤੇ ਕੀਤੇ ਅੱਤਿਆਚਾਰ ਨੂੰ ਦੇਖ ਕਰਕੇ ਬਾਬਾ ਨੌਧ ਸਿੰਘ ਜੀ ਆਪਣੇ ਵੱਡੇ ਭਰਾਤਾ ਬਾਬਾ ਸੇਵਾ ਸਿੰਘ ਜੀ ਨੂੰ ਕਹਿਣ ਲੱਗੇ, ਭਰਾ ਜੀ, ਦੁਨੀਆ ਉੱਪਰ ਕਿਸੇ ਨੇ ਸਦਾ ਲਈ ਨਹੀਂ ਰਹਿਣਾ। ਦੇਖੋ, ਇਸ ਦੁਨੀਆ ਤੋਂ ਵੱਡੇ ਵੱਡੇ ਰਾਣੇ, ਸ਼ਾਹ, ਵਜ਼ੀਰੜੇ ਕੂਚ ਕਰ ਗਏ ਅਤੇ ਕਿਸੇ ਦਿਨ ਆਪਾਂ ਨੇ ਵੀ ਕੂਚ ਕਰ ਜਾਣਾ ਹੈ। ਇਸ ਲਈ ਭਰਾ ਜੀ, ਆਪਾਂ ਆਪਣੇ ਇਸ ਅਮੂਲ ਜੀਵਨ ਨੂੰ ਅਜਾਈਂ ਨਾ ਗਵਾਈਏ ਅਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਵਾਂਗ ਗੁਰੂ ਕੇ ਪੰਥ ਕੋਲੋਂ ਅੰਮ੍ਰਿਤ ਪਾਨ ਕਰਕੇ ਜ਼ਾਲਮਾਂ ਦਾ ਡਟ ਕੇ ਮੁਕਾਬਲਾ ਕਰੀਏ ਅਤੇ ਗਰੀਬਾਂ ਨਿਰਦੋਸ਼ਾਂ ਦੀ ਸਹਾਇਤਾ ਕਰਦੇ ਹੋਏ ਆਪਣੇ ਮਾਸੀ ਜੀ ਦੇ ਪੁੱਤਰ ਬਾਬਾ ਦੀਪ ਸਿੰਘ ਜੀ ਵਾਂਗ ਆਪਣਾ ਜਨਮ ਸਫਲ ਕਰ ਚੱਲੀਏ। ਫਿਰ ਜਦ ਬਾਬਾ ਨੌਧ ਸਿੰਘ ਜੀ ਦੇ ਬਚਨ ਸੁਣ ਕੇ ਬਾਬਾ ਸੇਵਾ ਸਿੰਘ ਜੀ ਆਪਣੀ ਸਹਿਮਤੀ ਪ੍ਰਗਟ ਕੀਤੀ, ਤਦ ਬਾਬਾ ਨੌਧ ਸਿੰਘ ਜੀ ਅਤੇ ਬਾਬਾ ਸੇਵਾ ਸਿੰਘ ਜੀ ਨੇ ਸੰਸਾਰ ਦੇ ਕੰਮਾਂ ਕਾਜਾਂ ਨੂੰ ਕੂੜੇ ਝੂਠੇ ਜਾਣਦਿਆਂ ਹੋਇਆਂ ਸ੍ਰੀ ਦਮਦਮਾ ਸਾਹਿਬ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਪਾਸੋਂ ਸਤਾਰਾਂ ਸੌ ਵੀਹ ਈਸਵੀ ਦੇ ਵਿੱਚ ਅੰਮ੍ਰਿਤਪਾਨ ਕਰ ਲਿਆ। ਅੰਮ੍ਰਿਤਪਾਨ ਕਰਨ ਤੋਂ ਬਾਅਦ ਬਾਬਾ ਨੌਧ ਸਿੰਘ ਜੀ ਅਤੇ ਬਾਬਾ ਸੇਵਾ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਦੇ ਪਾਸੋਂ ਸ਼ਸਤਰ ਵਿੱਦਿਆ ਅਤੇ ਗੁਰਮਤਿ ਵਿੱਦਿਆ ਸਿੱਖਣੀ ਆਰੰਭ ਕਰ ਦਿੱਤੀ। ਜਦ ਬਾਬਾ ਜੀ ਗੁਰਮਤਿ ਅਤੇ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋ ਗਏ, ਤਾਂ ਬਾਬਾ ਜੀ ਨੇ ਬਾਬਾ ਸੇਵਾ ਸਿੰਘ ਜੀ ਨੂੰ ਨਾਲ ਲੈ ਕੇ ਕੁਝ ਸਿੰਘਾਂ ਦੀ ਟੁਕੜੀ ਸਮੇਤ ਮੁਗਲੀਆ ਹਕੂਮਤ ਦੇ ਉੱਪਰ ਛਾਪੇਮਾਰੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਇਸ ਰਾ ਗੁਰੀਲਾ ਨੀਤੀ ਦੇ ਮੁਤਹਿਬ ਮੁਗਲੀਆ ਹਕੂਮਤ ਦੇ ਉੱਪਰ ਛਾਪੇਮਾਰੀ ਹਮਲੇ ਕਰਦੇ ਹੋਏ ਬਾਬਾ ਦੀਪ ਬਾਬਾ ਜੀ ਬਾਬਾ ਸੇਵਾ ਸਿੰਘ ਜੀ ਦੇ ਸਮੇਤ ਆਪਣੇ ਜੱਦੀ ਨਗਰ ਪਿੰਡ ਚੀਚਾ ਪਕਣਾ ਵਿਖੇ ਆ ਗਏ। ਇੱਥੇ ਆ ਕੇ ਵੀ ਬਾਬਾ ਨੌਧ ਸਿੰਘ ਜੀ ਅਤੇ ਬਾਬਾ ਸੇਵਾ ਸਿੰਘ ਜੀ ਛਾਪੇਮਾਰੀ ਹਮਲੇ ਹਮਲੇ ਦਾ ਸਿਲਸਿਲਾ ਜਾਰੀ ਰੱਖਿਆ। ਬਾਬਾ ਜੀ ਵੱਲੋਂ ਕੀਤੇ ਜਾ ਰਹੇ ਛਾਪੇਮਾਰੀ ਹਮਲੇ ਨੂੰ ਦੇਖ ਕੇ ਮੁਗਲੀਆ ਸਰਕਾਰ ਬਾਬਾ ਜੀ ਤੋਂ ਤੰਗ ਆ ਗਈ ਅਤੇ ਇੰਝ ਹੀ ਇੱਕ ਦਿਨ ਲਾਹੌਰ ਦੇ ਇਲਾਕੇ ਵਿੱਚ ਬਾਬਾ ਨੌਧ ਸਿੰਘ ਜੀ ਅਤੇ ਬਾਬਾ ਸੇਵਾ ਸਿੰਘ ਜੀ ਦੇ ਅਕਾਲੀ ਤਰਨਾ ਦਲ ਮਿਸਲ ਸ਼ਹੀਦਾਂ ਤੇ ਜਥੇ ਜਥੇ ਅਤੇ ਮੁਗਲੀਆ ਹਕੂਮਤ ਸੈਨਿਕਾਂ ਵਿਚਕਾਰ ਸੰਨ ਸਤਾਰਾਂ ਸੌ ਤੀਹ ਈਸਵੀ ਵਿੱਚ ਭਾਰੀ ਮੁੱਠ ਭੇੜ ਦੀ ਲੜਾਈ ਹੋਈ। ਇਸ ਲੜਾਈ ਦੇ ਵਿੱਚ ਬਹੁਤੀ ਬਹਾਦਰੀ ਨਾਲ ਜੰਗ ਕਰਦੇ ਹੋਏ ਬਾਬਾ ਸੇਵਾ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਜਦ ਬਾਬਾ ਸੇਵਾ ਸਿੰਘ ਜੀ ਜੰਗੇ ਮੈਦਾਨ ਦੇ ਵਿੱਚ ਜੂਝ ਗਏ, ਤਦ ਬਾਬਾ ਨੌਧ ਸਿੰਘ ਜੀ ਨੇ ਭਰਾ ਦੀ ਮੌਤ ਦਾ ਉੱਪਰ ਨਾ ਸ਼ੋਕ ਕਰਦਿਆਂ ਹੋਇਆਂ ਸਗੋਂ ਜੈਕਾਰੇ ਗਜਾਏ ਅਤੇ ਕਲਗੀਧਰ ਜੀ ਦਾ ਸ਼ੁਕਰਾਨਾ ਕਰਦੇ ਹੋਏ ਸੁਖਮਨੀ ਸਾਹਿਬ ਜੀ ਦੇ ਇਹ ਬੋਲ ਮੁਖੋਂ ਪੜ੍ਹ ਕੇ, ਜਿਸ ਕੀ ਬਸਤ ਤਿਸ ਆਗੇ ਰਾਖੈ, ਪ੍ਰਭ ਕੀ ਆਗਿਆ ਮਾਨੇ ਮਾਥੇ। ਬਾਬਾ ਸੇਵਾ ਸਿੰਘ ਜੀ ਦੇ ਲਾਸਾਨੀ ਸ਼ਹੀਦੀ ਪ੍ਰਾਪਤ ਕਰ ਜਾਣ ਬਾਅਦ ਬਾਬਾ ਨੌਧ ਸਿੰਘ ਜੀ ਤਰਨਾ ਦਲ ਸ਼੍ਰੀ ਮਿਸਲ ਸ਼ਹੀਦਾਂ ਦੇ ਸਿੰਘਾਂ ਦੀ ਇੱਕ ਖਾਸ ਟੁਕੜੀ ਨੂੰ ਨਾਲ ਲੈ ਕੇ ਇੰਝ ਹੀ ਵਿਚਰਦੇ ਰਹੇ ਅਤੇ ਗਰੀਬਾਂ ਮਜ਼ਲੂਮਾਂ ਦੀ ਸਹਾਇਤਾ ਕਰਦੇ ਹੋਏ ਮੁਗਲੀਆ ਹਕੂਮਤਾਂ ਨਾਲ ਧਰਮ ਯੁੱਧ ਕਰਦੇ ਰਹੇ। ਜਿਸ ਵਕਤ ਸੰਨ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਬਾਬਾ ਦੀਪ ਸਿੰਘ ਜੀ ਨੇ ਅਬਦਾਲੀ ਦੀਆਂ ਫੌਜਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਬੇਅਦਬੀ ਦਾ ਬਦਲਾ ਲੈਣ ਵਾਸਤੇ ਸ੍ਰੀ ਦਮਦਮਾ ਸਾਹਿਬ ਤੋਂ ਤੋਂ ਤਿਆਰੀਆਂ ਕਰਨੀਆਂ ਪ੍ਰਾਰੰਭ ਕੀਤੀਆਂ, ਤਾਂ ਉਸ ਵਕਤ ਬਾਬਾ ਦੀਪ ਸਿੰਘ ਜੀ ਨੇ ਬਾਬਾ ਨੌਧ ਸਿੰਘ ਜੀ ਨੂੰ ਕਿਹਾ ਕਿ ਆਪ ਜੀ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਦੀ ਸੇਵਾ ਸੰਭਾਲ ਇੱਥੇ ਹੀ ਰਹਿ ਕੇ ਕਰੋ, ਮੈਂ ਹੁਣ ਜੰਗੇ ਮੈਦਾਨ ਦੇ ਵਿੱਚ ਜੂਝਣ ਵਾਸਤੇ ਸ੍ਰੀ ਅੰਮ੍ਰਿਤਸਰ ਦੀ ਤਰਫ ਨੂੰ ਜਾ ਰਿਹਾ। ਬਾਬਾ ਦੀਪ ਸਿੰਘ ਜੀ ਦੇ ਬਚਨ ਸੁਣ ਕੇ ਬਾਬਾ ਨੌਧ ਸਿੰਘ ਜੀ ਬਿਰਸ ਵਿੱਚ ਆ ਗਏ ਅਤੇ ਜੰਗੀ ਪੈਂਤੜੇ ਕੱਢਦੇ ਹੋਏ ਕਹਿਣ ਲੱਗੇ ਕਿ ਬਾਬਾ ਦੀਪ ਸਿੰਘ ਜੀ, ਮੈਨੂੰ ਬੁੱਢਾ ਜਾਣ ਕੇ ਇੱਥੇ ਰਹਿਣ ਦਾ ਹੁਕਮ ਦੇ ਰਹੇ ਹੋ। ਮੈਂ ਤੁਹਾਡੇ ਨਾਲ ਜੰਗੇ ਮੈਦਾਨ ਵਿੱਚ ਕਦਮ ਨਾਲ ਕਦਮ ਮਿਲਾ ਕੇ ਚੱਲਾਂਗਾ ਅਤੇ ਮੈਦਾਨੇ ਜੰਗ ਵਿੱਚ ਤੁਹਾਡੇ ਤੋਂ ਪਹਿਲਾਂ ਅੱਗੇ ਵਧ ਕੇ ਸ਼ਹਾਦਤ ਪਾਵਾਂਗਾ। ਬਾਬਾ ਜੀ ਦੇ ਇਹ ਬਿਰਸ ਭਰੇ ਹੋਏ ਬਚਨ ਸੁਣ ਕੇ ਬਾਬਾ ਦੀਪ ਸਿੰਘ ਜੀ ਨੇ ਬਾਬਾ ਨੌਧ ਸਿੰਘ ਜੀ ਨੂੰ ਪਚਾਨਵੇਂ ਸਾਲ ਦੀ ਆਯੂ ਵਿੱਚ ਤਰਨਾ ਦਲ ਦੇ ਸ਼੍ਰੀ ਮਿਸਲ ਸ਼ਹੀਦਾਂ ਦਾ ਮੀਤ ਜਥੇਦਾਰ ਨਿਯੁਕਤ ਕਰ ਦਿੱਤਾ। ਬਾਬਾ ਦੀਪ ਸਿੰਘ ਜੀ ਨੇ ਸ਼੍ਰੀ ਦਮਦਮਾ ਸਾਹਿਬ ਦਾ ਸੇਵਾਦਾਰ ਬਾਬਾ ਨੱਥਾ ਸਿੰਘ ਜੀ ਨੂੰ ਉਸ ਸਮੇਂ ਨਿਯੁਕਤ ਕੀਤਾ ਅਤੇ ਬਾਬਾ ਦੀਪ ਸਿੰਘ ਜੀ ਨੇ ਪੰਜ ਸੌ ਸਿੰਘਾਂ ਦੇ ਜਥੇ ਸਮੇਤ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਚਾਲੇ ਪਾ ਦਿੱਤੇ ਅਤੇ ਗੋਹਲਵਾੜ ਦੇ ਮੈਦਾਨੇ ਜੰਗ ਵਿੱਚ ਪਹੁੰਚ ਕਰਕੇ ਬਾਬਾ ਦੀਪ ਸਿੰਘ ਜੀ ਨੇ ਜੰਗ ਦੀ ਵਿਉਂਤਬੰਦੀ ਕਰਦਿਆਂ ਹੋਇਆਂ ਸਿੰਘਾਂ ਦੇ ਦੋ ਜਥੇ ਬਣਾ ਲਏ। ਬਾਬਾ ਦੀਪ ਸਿੰਘ ਜੀ ਨੇ ਅੱਧੇ ਸਿੰਘ ਆਪਣੀ ਅਗਵਾਈ ਕਰ ਲਏ ਅਤੇ ਅੱਧੇ ਸਿੰਘ ਬਾਬਾ ਨੌਧ ਸਿੰਘ ਜੀ ਦੀ ਅਗਵਾਈ ਵਿੱਚ ਤਾਇਨਾਤ ਕਰ ਦਿੱਤੇ। ਆਖਰੀ ਜਦ ਬਾਬਾ ਦੀਪ ਸਿੰਘ ਜੀ ਨੇ ਤੁਰਕਾਂ ਦੇ ਉੱਪਰ ਹੱਲਾ ਬੋਲ ਦਿੱਤਾ ਤਾਂ ਬਾਬਾ ਦੀਪ ਸਿੰਘ ਜੀ ਨੇ ਮੈਦਾਨੇ ਜੰਗ ਵਿੱਚ ਸੱਜੇ ਪਾਸੇ ਅਤੇ ਬਾਬਾ ਨੌਧ ਸਿੰਘ ਜੀ ਖੱਬੇ ਪਾਸੇ ਕਦਮ ਦੇ ਨਾਲ ਕਦਮ ਮਿਲਾ ਕੇ ਤੁਰਕਾਂ ਦੇ ਆਹੂ ਲਾਹੁਣ ਲੱਗ ਪਏ। ਜਦ ਇਸ ਤਰ੍ਹਾਂ ਜੰਗ ਕਰਦੇ ਹੋਏ ਬਾਬਾ ਦੀਪ ਸਿੰਘ ਜੀ ਅਤੇ ਬਾਬਾ ਨੌਧ ਸਿੰਘ ਜੀ ਚੱਬਾ ਨਗਰ ਦੇ ਅਸੀਸ ਜੰਗੇ ਮੈਦਾਨ ਵਿੱਚ ਪਹੁੰਚੇ ਤਾਂ ਦੁਹਰਾਨੀ ਫੌਜ ਦੇ ਸਿਪਾਹੀ ਮਸਕੀਨ ਦੇ ਲਿਖਤ ਮੁਤਾਬਕ ਇੱਥੇ ਆ ਕੇ ਸਿੰਘਾਂ ਦਾ ਅਤੇ ਦੁਰਾਨੀਆਂ ਦਾ ਪੈਰੀ ਘਮਸਾਨ ਦਾ ਜੰਗ ਹੋਇਆ। ਚਾਬੇ ਦੇ ਮੈਦਾਨ ਵਿੱਚ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਜਹਾਂ ਖਾਨ ਨਾਲ ਜੂਝਣ ਲੱਗ ਅਤੇ ਖੱਬੇ ਪਾਸੇ ਨਾਲ ਹੀ ਬਾਬਾ ਨੌਧ ਸਿੰਘ ਜੀ ਪੱਟੀ ਦੇ ਕਾਸਮ ਬੇਗ ਨੂੰ ਝਟਕਾ ਕੇ ਆਮਿਰ ਖਾਨ ਦੇ ਨਾਲ ਜੂਝਣ ਲੱਗ ਪਏ। ਜਿਸ ਵਕਤ ਬਾਬਾ ਦੀਪ ਸਿੰਘ ਜੀ ਦਾ ਸੀਸ ਸਾਂਝਾ ਬਾਰ ਹੋਣ ਤੇ ਧੜ ਨਾਲੋਂ ਜੁਦਾ ਹੋਇਆ, ਉਸੇ ਵਕਤ ਹੀ ਬਾਬਾ ਨੌਧ ਸਿੰਘ ਜੀ ਦਾ ਸੀਸ ਸਾਂਝਾ ਬਾਰ ਹੋਣ ਕਾਰਨ ਹੀ ਧੜ ਤੋਂ ਜੁਦਾ ਹੋਇਆ ਸੀ ਅਤੇ ਇੰਜ ਬਾਬਾ ਨੌਧ ਸਿੰਘ ਜੀ ਬਾਬਾ ਦੀਪ ਸਿੰਘ ਜੀ ਦੇ ਕਦਮ ਨਾਲ ਕਦਮ ਮਿਲਾਉਂਦੇ ਹੋਏ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਗਏ। ਅੱਜ ਵੀ ਬਾਬਾ ਨੌਧ ਸਿੰਘ ਜੀ ਦਾ ਸਮਾਧਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਜਾਣ ਵਾਲੀ ਸੜਕ ਤੇ ਸਵਾਈਮਾਨ ਹੈ। ਬਾਬਾ ਨੌਧ ਸਿੰਘ ਜੀ ਨੇ ਸ਼੍ਰੀ ਦਮਦਮਾ ਸਾਹਿਬ ਤੋਂ ਬਾਬਾ ਦੀਪ ਸਿੰਘ ਜੀ ਦੇ ਨਾਲ ਜੋ ਬਚਨ ਕੀਤੇ ਸੀ ਕਿ ਮੈਂ ਤੁਹਾਡੇ ਨਾਲ ਕਦਮ ਮਿਲਾ ਕੇ ਜੰਗ ਕਰਾਂਗਾ ਅਤੇ ਤੁਹਾਡੇ ਤੋਂ ਪਹਿਲਾਂ ਅੱਗੇ ਵਧੇ ਵੱਧ ਕੇ ਜੰਗੇ ਮੈਦਾਨ ਵਿੱਚ ਸ਼ਹਾਦਤ ਪਾਵਾਂਗਾ ਅਤੇ ਬਾਬਾ ਜੀ ਨੇ ਉਹ ਬਚਨ ਤੋੜ ਨਿਭਾਇਆ ਅਤੇ ਸ਼ਹੀਦੀ ਸ਼ਹੀਦੀ ਬਾਟਾ ਛਕਿਆ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਬੱਲੇ, ਉਹ ਟੋਰਿਆ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਉੱਚਾ ਸੁੱਚਾ ਤੋਰਨਾ ਏ ਖਾਲਸੇ ਦਾ।